ਔਰ ਅੱਜ ਸੀਐਮ ਸਾਹਿਬ ਨੇ ਜਿਹੜਾ ਇਸ ਧਰਤੀ ਦੇ ਉੱਤੇ ਇਹ ਜਿਹੜਾ ਫੰਕਸ਼ਨ ਕੀਤਾ, ਸਾਡੀ ਪਹਿਲੀ ਮਿਲਣੀ ਦਾ ਉਦਘਾਟਨ ਕੀਤਾ, ਇਹਦੇ ਦੋ ਮੰਤਵ। ਇੱਕ ਤਾਂ ਅਸੀਂ ਸ਼ਿਕਾਇਤਾਂ ਦੇ ਸੁਣ ਹੀ ਰਹੇ, ਦੂਜਾ ਜਿਹੜਾ ਸੀਐਮ ਸਾਹਿਬ ਦਾ ਸੁਪਨਾ ਕਿ ਟੂਰਿਜ਼ਮ ਹੱਬ ਜਿਹੜੀ ਪੰਜਾਬ ਦੀ, ਪੰਜਾਬ ਨੂੰ ਟੂਰਿਜ਼ਮ ਦੇ ਖਿੱਤੇ ਦੇ ਵਿੱਚ ਵਧਾਇਆ ਜਾਵੇ।
ਤੁਸੀਂ ਮੁੱਖ ਤੌਰ ਤੇ ਜੇ ਕੋਈ ਦੱਸੋ ਕਿ ਕਿਹੜੀਆਂ ਸ਼ਿਕਾਇਤਾਂ ਐਨ ਆਰ ਆਈਜ਼ ਨੂੰ ਹੁੰਦੀਆਂ ਨੇ ਤੇ ਸਰਕਾਰ ਦੀ ਪ੍ਰਾਇੋਰਟੀ ਕਿਹਨਾਂ ਚੀਜ਼ਾਂ ਤੇ ਰਹੀ ਹੈ?
ਕਿਸੇ ਵੀ ਬਿਹਾਰ ਵਾਲੇ ਨੇ, ਕਿ ਯੂਪੀ ਵਾਲੇ ਨੇ, ਦਿੱਲੀ ਹਰਿਆਣੇ ਵਾਲੇ ਨੇ, ਕਿਸੇ ਨੇ ਕਬਜ਼ਾ ਨਹੀਂ ਕੀਤਾ। ਉਹਨਾਂ ਦੇ ਆਪਣੇ ਭੈਣ ਭਰਾਵਾਂ ਨੇ, ਆਪਣੇ ਰਿਸ਼ਤੇਦਾਰਾਂ ਨੇ, ਆਪਣੇ ਸਰੀਕੇ ਵਾਲਿਆਂ ਨੇ, ਆਪਣੇ ਪਿੰਡ ਵਾਲਿਆਂ ਨੇ ਉਹਨਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕੀਤੇ। ਇਹ ਇਮੀਗ੍ਰੇਸ਼ਨ ਦਾ ਲੋਕ ਆਈਲੈਟਸ ਦੇ ਬਹਾਨੇ ਨਾਲ ਜਿੱਦਾਂ ਟਰੈਵਲ ਏਜੰਟ ਠੱਗੀ ਮਾਰਦੇ, ਉਹ ਤਿੰਨ ਮੁੱਦੇ ਸਾਡੇ ਕੋਲ ਵਿਸ਼ੇਸ਼ ਤੌਰ ਤੇ ਆਉਂਦੇ। ਅਸੀਂ ਜਿੰਨੇ ਵੀ ਪਿਛਲੇ ਵਾਰ ਕੇਸ ਹੱਲ ਕੀਤੇ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਕੋਲ ਛੇ ਸੌ ਪੰਜ ਕੇਸ ਸੀਗੇ ਔਰ ਅਸੀਂ ਪੰਜ ਸੌ ਸਤਾਨਵੇਂ ਹੱਲ ਕੀਤੇ, ਛੇ ਸੱਤ ਨਹੀਂ ਹੋਏ ਕਿਉਂਕਿ ਉਹ ਕੋਰਟ ਦੇ ਵਿੱਚ।
ਐਨ ਆਰ ਆਈ ਜਿਹੜੇ ਬਾਹਰ ਇਸ ਸਮੇਂ ਵੀ ਤੁਹਾਨੂੰ ਦੇਖ ਰਹੇ ਹੋਣਗੇ, ਜਿਨ੍ਹਾਂ ਦੇ ਕੁਛ ਅਜੇ ਵੀ ਕੇਸ ਹੋਣਗੇ, ਜੇ ਸੰਪਰਕ ਕਰਨਾ ਚਾਹਣ ਇੱਥੇ ਵੀ ਅਸੀਂ ਕਿਹਨੂੰ ਮਿਲੀਏ ਕਿ ਸਾਡੀਆਂ ਜ਼ਮੀਨਾਂ ਦੇ ਕਬਜ਼ੇ ਛੁੱਟ ਜਾਣ ਜਾਂ ਸਾਡੇ ਤੇ ਜੇ ਕੋਈ ਫਰਜ਼ੀ ਝੂਠੇ ਪਰਚੇ ਪਏ ਹੋਏ ਆ ਜ਼ਮੀਨਾਂ ਹਥਿਆਉਣ ਦੇ ਲਈ, ਉਹਨਾਂ ਦਾ ਹੱਲ ਹੋ ਜੇ, ਉਹ ਕੀ ਕਿਸ ਤਰ੍ਹਾਂ ਦੇ ਨਾਲ ਕਰ ਸਕਦੇ ਆ? ਪਠਾਨਕੋਟ ਦੇ ਚਮਰੌੜ ਦੇ ਵਿੱਚ ਪੰਜਾਬ ਸਰਕਾਰ ਨੇ ਐਨ ਆਰ ਆਈ ਸੰਮੇਲਨ ਕਰਵਾਇਆ ਹੈਗਾ। ਇੱਕ ਬਹੁਤ ਖੂਬਸੂਰਤ ਡੈਸਟੀਨੇਸ਼ਨ ਤਿਆਰ ਕੀਤੀ ਗਈ ਹੈ ਜਿਸ ਨੂੰ ਮਿਨੀ ਗੋਆ ਵੀ ਕਿਹਾ ਜਾਂਦਾ ਹੈ, ਤਾਂ ਕਿ ਪੰਜਾਬ ਹੀ ਨਹੀਂ ਦੇਸ਼ ਭਰ ਤੋਂ ਤੇ ਵਿਦੇਸ਼ਾਂ ਤੋਂ ਵੀ ਟੂਰਿਸਟ ਇੱਥੇ ਆ ਸਕਣ। ਸਾਡੇ ਨਾਲ ਐਨ ਆਰ ਆਈ ਅਫੇਅਰਸ ਦੇ ਮਿਨਿਸਟਰ ਕੁਲਦੀਪ ਸਿੰਘ ਧਾਲੀਵਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਐਨ ਆਰ ਆਈ ਸੰਮੇਲਨ ਕਰਾਉਣ ਦੀ ਮਨਸ਼ਾ ਕੀ ਸੀਗੀ ਔਰ ਇਸ ਟੂਰਿਸਟ ਪਲੇਸ ਨੂੰ ਐਨ ਆਰ ਆਈ ਸੰਮੇਲਨ ਦੇ ਨਾਲ ਕਿਸ ਮੰਤਵ ਦੇ ਨਾਲ ਜੋੜਿਆ ਗਿਆ ਹੈਗਾ। ਧਾਲੀਵਾਲ ਸਾਹਿਬ, ਦੋ ਇਵੈਂਟ ਹੋ ਗਏ ਇੱਕ ਦੇ ਬਦਲੇ ਤੁਹਾਡੇ। ਐਨ ਆਰ ਆਈ ਸੰਮੇਲਨ ਨੂੰ ਲੈ ਕੇ ਅਸੀਂ ਸਭ ਤੋਂ ਪਹਿਲੇ ਗੱਲ ਕਰ ਲੈਂਦੇ ਹਾਂ। ਪੰਜਾਬ ਸਰਕਾਰ ਨੇ ਪਹਿਲੇ ਵੀ ਐਲ ਆਰ ਐਨ ਆਰ ਆਈ ਸੰਮੇਲਨ ਕਰਾਏ ਸੀਗੇ ਔਰ ਪਿਛਲੀਆਂ ਸਰਕਾਰਾਂ ਵੀ ਕਰਾਉਂਦੀਆਂ ਰਹੀਆਂ ਨੇ। ਹੁਣ ਇਸ ਦੇ ਵਿੱਚ ਖਾਸ ਤੇ ਵੱਡਾ ਕੀ ਹੈਗਾ?
ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਆਏ ਹੋ। ਮੇਰਾ ਖਿਆਲ ਤੁਸੀਂ ਪਹਿਲੀ ਵਾਰ ਹੀ ਆਏ ਹੋ ਨੇ।
ਬਿਲਕੁਲ।
ਦੇਖਿਆ ਜੇ ਨਜ਼ਾਰਾ, ਜੰਗਲ 'ਚ ਮੰਗਲ ਕੀਤਾ ਕਿ ਨਹੀਂ ਮਾਨ ਸਾਹਿਬ ਨੇ?
ਬਿਲਕੁਲ ਬਿਲਕੁਲ।
ਪਹਿਲੀਆਂ ਸਰਕਾਰਾਂ ਜਿਹੜੀਆਂ ਐਨ ਆਰ ਆਈ ਸੰਮੇਲਨ ਕਰਾਉਂਦੀਆਂ ਸੀ, ਉਹ ਸਿਰਫ ਇੱਕ ਦਿਨ ਕਰਕੇ ਉਹਨਾਂ ਨੇ ਕਿਸੇ ਦਾ ਕੋਈ ਮਸਲਾ ਹੱਲ ਨਹੀਂ ਕੀਤਾ। ਅਸੀਂ ਪੰਜ ਮਿਲਣੀਆਂ ਪਿਛਲੇ ਸਾਲ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਕੀਤੀਆਂ, ਸਾਡੇ ਕੋਲ ਛੇ ਸੌ ਪੰਜ ਕੇਸ ਆਏ, ਅਸੀਂ ਪੰਜ ਸੌ ਸਤਾਨਵੇਂ ਕੇਸ ਹੱਲ ਕੀਤੇ। ਉਹ ਤੋਂ ਬਿਨਾਂ ਬਹੁਤ ਕੇਸ ਆਏ, ਰੋਜ਼ ਮੈਂ ਇਹੀ ਕੰਮ ਕਰਦਾ। ਔਰ ਅੱਜ ਸੀਐਮ ਸਾਹਿਬ ਨੇ ਜਿਹੜਾ ਇਸ ਧਰਤੀ ਦੇ ਉੱਤੇ ਇਹ ਜਿਹੜਾ ਫੰਕਸ਼ਨ ਕੀਤਾ, ਸਾਡੀ ਪਹਿਲੀ ਮਿਲਣੀ ਦਾ ਉਦਘਾਟਨ ਕੀਤਾ, ਇਹਦੇ ਦੋ ਮੰਤਵ। ਇੱਕ ਤਾਂ ਅਸੀਂ ਸ਼ਿਕਾਇਤਾਂ ਦੇ ਸੁਣ ਹੀ ਰਹੇ, ਦੂਜਾ ਜਿਹੜਾ ਸੀਐਮ ਸਾਹਿਬ ਦਾ ਸੁਪਨਾ ਕਿ ਟੂਰਿਜ਼ਮ ਹੱਬ ਜਿਹੜੀ ਹੈ ਪੰਜਾਬ ਦੀ, ਪੰਜਾਬ ਨੂੰ ਟੂਰਿਜ਼ਮ ਦੇ ਖਿੱਤੇ ਦੇ ਵਿੱਚ ਵਧਾਇਆ ਜਾਵੇ। ਇਹ ਜਗ੍ਹਾ ਜਿਹੜੀ ਬਹੁਤ ਵਧੀਆ, ਕਿਉਂਕਿ
ਮੈਂ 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 ਧਾਲੀਵਾਲ ਸਾਹਿਬ ਤੁਹਾਨੂੰ ਟੋਕ ਰਿਹਾ ਇੱਕ ਮਿੰਟ, ਇਸ ਟੂਰਿਜ਼ਮ ਸਪੌਟ ਨੂੰ ਲੈ ਕੇ ਅਸੀਂ ਦੁਬਾਰਾ ਗੱਲ ਕਰਾਂਗੇ। ਮੈਂ ਪਹਿਲੇ ਤੁਹਾਡੀ ਐਨ ਆਰ ਆਈ ਸੰਮੇਲਨ ਨੂੰ ਲੈ ਕੇ ਕਰਨਾ ਚਾਹੁੰਦਾ। ਤੁਸੀਂ ਕਿਹਾ ਛੇ ਸੌ ਦੇ ਕਰੀਬ ਸ਼ਿਕਾਇਤਾਂ ਆਉਂਦੀਆਂ, ਮੁੱਖ ਤੌਰ ਤੇ ਕਿਸ ਤਰ੍ਹਾਂ ਦੀਆਂ ਸ਼ਿਕਾਇਤਾਂ ਆਉਂਦੀਆਂ? ਕਿਉਂਕਿ ਆਮ ਤੌਰ ਤੇ ਜਦੋਂ ਅਸੀਂ ਕਿਸੇ ਐਨ ਆਰ ਆਈ ਨਾਲ ਗੱਲਬਾਤ ਕਰਦੇ, ਉਹਨਾਂ ਦੇ ਵੱਡੇ ਹੁੰਦੇ ਆ ਕਿ ਸਾਡੀਆਂ ਜ਼ਮੀਨਾਂ ਦੱਬੀਆਂ ਗਈਆਂ, ਸਾਨੂੰ ਉੱਥੇ ਪੰਜਾਬ ਜਾਈਏ ਤੇ ਪੁਲਿਸ ਜਾਂ ਐਡਮਿਨਿਸਟ੍ਰੇਸ਼ਨ ਦੇ ਵਿੱਚ ਸਾਡੇ ਕੰਮ ਨਹੀਂ ਹੁੰਦੇ, ਜਾਂ ਮੈਟਰੀਮੋਨੀਅਲ ਡਿਸਪਿਊਟ ਬਹੁਤ ਜ਼ਿਆਦਾ ਹੈਗੇ ਨੇ। ਤੁਸੀਂ ਮੁੱਖ ਤੌਰ ਤੇ ਜੇ ਕੋਈ ਦੱਸੋ ਕਿ ਕਿਹੜੀਆਂ ਸ਼ਿਕਾਇਤਾਂ ਐਨ ਆਰ ਆਈਜ਼ ਨੂੰ ਹੁੰਦੀਆਂ ਨੇ ਤੇ ਸਰਕਾਰ ਦੀ ਪ੍ਰਾਇੋਰਟੀ ਕਿਹਨਾਂ ਚੀਜ਼ਾਂ ਤੇ ਰਹੀ ਹੈ?
ਨਹੀਂ, ਦੇਖੋ, ਜਿਹੜਾ ਐਨ ਆਰ ਆਈ ਦਾ ਸਭ ਤੋਂ ਵੱਡਾ ਮਸਲਾ ਹੈ ਕਿ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਪਿੱਛੇ ਘਰ ਬਾਰ ਹੈ, ਉਹਦੇ ਤੇ ਉਹਨਾਂ ਦੇ ਰਿਸ਼ਤੇਦਾਰਾਂ ਨੇ, ਦੇਖੋ ਪੰਜਾਬ ਦੇ ਵਿੱਚ ਕਿਸੇ ਐਨ ਆਰ ਆਈ ਦੀ ਜ਼ਮੀਨ ਦੇ ਉੱਤੇ, ਕੋਠੀ ਦੇ ਉੱਤੇ ਕਿਸੇ ਵੀ ਬਿਹਾਰ ਵਾਲੇ ਨੇ, ਕਿ ਯੂਪੀ ਵਾਲੇ ਨੇ, ਦਿੱਲੀ ਹਰਿਆਣੇ ਵਾਲੇ ਨੇ, ਕਿਸੇ ਨੇ ਕਬਜ਼ਾ ਨਹੀਂ ਕੀਤਾ। ਉਹਨਾਂ ਦੇ ਆਪਣੇ ਭੈਣ ਭਰਾਵਾਂ ਨੇ, ਆਪਣੇ ਰਿਸ਼ਤੇਦਾਰਾਂ ਨੇ, ਆਪਣੇ ਸਰੀਕੇ ਵਾਲਿਆਂ ਨੇ, ਆਪਣੇ ਪਿੰਡ ਵਾਲਿਆਂ ਨੇ ਉਹਨਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕੀਤੇ। ਇੱਕ ਇਹ ਮੁੱਦਾ ਬਹੁਤ ਵੱਡਾ। ਦੂਜਾ ਮੁੱਦਾ ਹੈਗਾ ਵਿਆਹਾਂ ਦੇ ਡਿਸਪਿਊਟਸ ਦਾ। ਤੀਜਾ ਮੁੱਦਾ ਹੁਣ ਆ ਗਿਆ ਜਿਹੜਾ ਇਹ ਇਮੀਗ੍ਰੇਸ਼ਨ ਦਾ, ਲੋਕ ਆਈਲੈਟਸ ਦੇ ਬਹਾਨੇ ਨਾਲ ਜਿੱਦਾਂ ਟਰੈਵਲ ਏਜੰਟ ਠੱਗੀ ਮਾਰਦੇ, ਉਹ ਤਿੰਨ ਮੁੱਦੇ ਸਾਡੇ ਕੋਲ ਵਿਸ਼ੇਸ਼ ਤੌਰ ਤੇ ਆਉਂਦੇ ਆ। ਅਸੀਂ ਜਿੰਨੇ ਵੀ ਪਿਛਲੇ ਵਾਰ ਕੇਸ ਹੱਲ ਕੀਤੇ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਕੋਲ ਛੇ ਸੌ ਪੰਜ ਕੇਸ ਸੀਗੇ ਔਰ ਅਸੀਂ ਪੰਜ ਸੌ ਸਤਾਨਵੇਂ ਹੱਲ ਕੀਤੇ, ਛੇ ਸੱਤ ਨਹੀਂ ਹੋਏ ਕਿਉਂਕਿ ਉਹ ਕੋਰਟ ਦੇ ਵਿੱਚ ਹੈ ਕਬਜ਼ਿਆਂ ਦੇ ਹੀ।
ਕਬਜ਼ਿਆਂ ਦੇ ਹੀ ਜ਼ਿਆਦਾ ਕੇਸ ਨੇ।
ਇੱਕ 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 ਦੋ ਕੇਸ ਜਿਹੜੇ ਆ ਵਿਆਹ ਦੇ ਵੀ ਕਾਫੀ ਸੀਗੇ, ਡਿਸਪਿਊਟ ਸ਼ਾਦੀਆਂ ਦਾ ਜਿਹੜਾ ਲੋਕਾਂ ਦਾ ਉਹ ਸੀਗਾ। ਸੋ ਅਸੀਂ ਸਮਝਿਆ ਕਿ ਮਾਨ ਸਾਹਿਬ ਦੀ ਸਰਕਾਰ ਬਿਲਕੁਲ ਇਹ ਇਹਦੇ ਵਿੱਚ ਕਾਮਯਾਬ ਹੋਈ ਕਿ ਜਿਹੜੇ ਪ੍ਰਵਾਸੀ ਕਹਿੰਦੇ ਕਿ ਸਾਡੀ ਕੋਈ ਗੱਲ ਨਹੀਂ ਸੁਣਦਾ, ਅਸੀਂ ਸ਼ਾਇਦ ਉਹਨਾਂ ਲਈ ਦਰਵਾਜ਼ੇ ਖੋਲ੍ਹ ਕੇ ਬੈਠੇ। ਸੀਐਮ ਸਾਹਿਬ ਦੇ ਦਰਵਾਜ਼ੇ ਖੁੱਲ੍ਹੇ ਆ, ਸਾਡੇ ਖੁੱਲ੍ਹੇ ਆ, ਸਾਡੇ ਅਫਸਰ, ਸਾਡੀ ਟੀਮ। ਅਸੀਂ ਕਿਸੇ ਕੋਈ ਸੁਣਨਾ ਨਹੀਂ ਚਾਹੁੰਦੇ ਵੀ ਐਨ ਆਰ ਆਈ ਪੰਜਾਬ 'ਚ ਆਇਆ ਤਾਂ ਉਹਦਾ ਮਸਲਾ ਨਹੀਂ ਹੱਲ ਹੋਇਆ। ਹਾਂ, ਇਹ ਜ਼ਰੂਰ ਹੈ ਕਈ ਲੋਕਾਂ ਦੇ ਮਸਲੇ ਬੜੇ ਪੁਰਾਣੇ ਆ, ਬੜੇ ਟੇਢੇ ਆ, ਕੋਰਟਾਂ ਦੇ ਵਿੱਚ ਨੇ, ਸਮਝਦੇ ਕਿ ਉਹ 'ਤੇ ਟਾਈਮ ਲੱਗ ਜਾਂਦਾ, ਪਰ ਅਸੀਂ ਮੋਸਟਲੀ ਜਿਹੜੇ ਹੁਣ ਵੀ ਬਹਿਣ ਲੱਗੇ ਅਸੀਂ ਅੰਦਰ, ਸਾਡੇ ਕੋਲ ਜਿੰਨੇ ਕੇਸ ਅੱਜ ਆਏ ਹੋਣਗੇ ਸਭ ਰਜਿਸਟਰਡ ਕਰਾਂਗੇ, ਰਜਿਸਟਰਡ ਹੋਏ ਆ, ਜਿਹੜੇ ਮੌਕੇ ਤੇ ਹੱਲ ਕਰਨ ਵਾਲੇ ਮੌਕੇ ਤੇ ਕਰਦੇ ਨੇ, ਨਹੀਂ ਤਾਂ ਡਿਊਟੀਆਂ ਲਾ ਦੇਣੀਆਂ ਅਫਸਰਾਂ ਨੇ।
ਧਾਲੀਵਾਲ ਸਾਹਿਬ, ਤੁਹਾਨੂੰ ਤੁਸੀਂ ਜਦੋਂ ਐਗਰੀਕਲਚਰ ਮਿਨਿਸਟਰ ਸੀ, ਤੁਸੀਂ ਬਹੁਤ ਜ਼ਿਆਦੀਆਂ ਜ਼ਮੀਨਾਂ ਛਡਾਈਆਂ, ਤੁਸੀਂ ਤੇ ਐਕਸਪਰਟ ਮੰਨੇ ਜਾਣ ਲੱਗੇ ਸੀਗੇ ਜਿਨ੍ਹਾਂ ਦੇ ਕਬਜ਼ੇ ਛਡਾਉਣ ਦੇ। ਕੀ ਐਨ ਆਰ ਆਈਜ਼ ਦੀਆਂ ਪ੍ਰਾਪਰਟੀਆਂ ਤੁਸੀਂ ਦੱਸ ਸਕਦੇ ਹੋ ਕਿ ਛਡਵਾਈਆਂ ਗਈਆਂ, ਜਿਨ੍ਹਾਂ ਦੇ ਪਲਾਟ ਦੱਬੇ ਗਏ ਜਾਂ ਘਰ ਮਕਾਨ ਦੱਬੇ ਗਏ?
ਬਹੁਤ ਮੈਂ ਬਹੁਤ ਛਡਾਈਆਂ, ਕੋਠੀਆਂ ਵੀ, ਜ਼ਮੀਨਾਂ ਵੀ, ਪਲਾਟ ਵੀ ਬਹੁਤ ਛਡਾਏ ਆ। ਆ ਤੁਸੀਂ ਅੱਜ ਦੇਖਿਆ ਨਾ, ਇੱਕ ਕਰੋੜ ਦਾ ਚੈੱਕ ਦਿੱਤਾ ਉਹ ਬੰਦੇ ਦਾ, ਪ੍ਰਾਪਰਟੀ, ਉਹ ਪ੍ਰਾਪਰਟੀ ਛਡਾਈ ਆ, ਮਤਲਬ ਛੱਡਦੇ ਨਹੀਂ ਆ ਜਿਹੜਾ ਲੈਂਡ ਮਾਫੀਆ ਸੀਗਾ ਉਹ ਛੱਡਦੇ ਨਹੀਂ, ਤੇ ਸਾਡੀ ਐਨ ਆਰ ਆਈ ਸਭਾ ਨੇ ਹੀ ਰਲ ਕੇ ਉਹ ਜਿਹੜਾ ਉਹ ਕੀਤਾ ਬਾਰਾਂ ਕਰੋੜ ਦੇ ਵਿੱਚ ਬਾਰਾਂ ਕਰੋੜ ਰੁਪਈਆ ਉਹਨਾਂ ਕੋਲ ਲਿਆ ਸੀ, ਉਹਦੀ ਪਹਿਲੀ ਕਿਸ਼ਤ ਅੱਜ ਇੱਕ ਕਰੋੜ ਰੁਪਈਆ ਦਾ ਚੈੱਕ ਜਿਹੜਾ ਉਹਨਾਂ ਨੂੰ ਦਿੱਤਾ। ਉਦੋਂ ਬੰਦੇ ਵਿਚਾਰੇ ਆਪ ਨਹੀਂ ਆ ਸਕੇ, ਆਪਣਾ ਵਕੀਲ ਭੇਜਿਆ ਉਹਨਾਂ ਨੇ ਇੱਥੇ, ਸਮਝਦੇ ਕਿ ਨਹੀਂ ਗੱਲ? ਇਸ ਕਰਕੇ ਅਸੀਂ ਮਤਲਬ ਇੱਦਾਂ ਨਹੀਂ ਹੈ ਕਿ ਕੋਈ ਮਸਲਾ ਸਾਡੇ ਕੋਲ ਅੜ ਜਾਵੇ, ਬਸ ਉਹ ਕੋਰਟ 'ਚ ਨਹੀਂ ਹੋਣਾ ਚਾਹੀਦਾ।
ਐਨ ਆਰ ਆਈ ਜਿਹੜੇ ਬਾਹਰ ਇਸ ਸਮੇਂ ਵੀ ਤੁਹਾਨੂੰ ਦੇਖ ਰਹੇ ਹੋਣਗੇ, ਜਿਨ੍ਹਾਂ ਦੇ ਕੁਛ ਅਜੇ ਵੀ ਕੇਸ ਹੋਣਗੇ, ਜੇ ਸੰਪਰਕ ਕਰਨਾ ਚਾਹਣ ਇੱਥੇ ਵੀ ਅਸੀਂ ਕਿਹਨੂੰ ਮਿਲੀਏ ਕਿ ਸਾਡੀਆਂ ਜ਼ਮੀਨਾਂ ਦੇ ਕਬਜ਼ੇ ਛੁੱਟ ਜਾਣ ਜਾਂ ਸਾਡੇ ਤੇ ਜੇ ਕੋਈ ਫਰਜ਼ੀ ਝੂਠੇ ਪਰਚੇ ਪਏ ਹੋਏ ਆ ਜ਼ਮੀਨਾਂ ਹਥਿਆਉਣ ਦੇ ਲਈ ਉਹਨਾਂ ਦਾ ਹੱਲ ਹੋ ਜੇ, ਉਹ ਕੀ ਕਿਸ ਤਰ੍ਹਾਂ ਦੇ ਨਾਲ ਕਰ ਸਕਦੇ?
ਨਹੀਂ, ਉਹ ਜਿਹੜੇ ਵੇਖੋ ਅਸੀਂ WhatsApp number ਵੀ ਦਿੱਤਾ, ਸਾਡੀ ਵੈਬਸਾਈਟ ਵੀ ਆ, ਈਮੇਲ ਵੀ ਆ, ਮੇਰੇ ਮੇਰੇ ਕੋਲ ਜਦੋਂ ਮਰਜ਼ੀ ਆਉਣ, ਚੌਵੀ ਘੰਟੇ ਖੁੱਲੇ ਹੋਣ। ਐਨ ਆਰ I ਸਭਾ ਤੇ ਵਿੱਚ ਜਲੰਧਰ, ਉੱਥੇ ਆ ਕੇ ਕੇਸ ਦੇਣ, ਜਿੱਥੇ ਜਿੱਥੇ ਮਤਲਬ ਸੀਐਮ ਸਾਹਿਬ ਦੇ ਜਾਣ। ਜੇ ਸੀਐਮ ਸਾਹਿਬ ਕਈ ਵਾਰ ਬਿਜੀ ਹੁੰਦੇ ਆ, ਨਾਲ ਹੀ ਮੇਰਾ ਘਰ ਹੈ, ਜਦੋਂ ਮਰਜ਼ੀ ਆਉਣ, ਚੌਵੀ ਘੰਟੇ ਐਨ ਆਰ ਆਈਆਂ ਵਾਸਤੇ ਦਰਵਾਜ਼ਾ ਖੁੱਲਾ। ਮੈਨੂੰ ਸੀਐਮ ਸਾਹਿਬ ਨੇ ਸਪੈਸ਼ਲ ਇਸੇ ਕੰਮ ਲਈ ਲਾਇਆ। ਇਸ ਕਰਕੇ ਕੋਈ ਕਿਸੇ ਨੂੰ ਇਹ ਨਹੀਂ ਸੋਚਣਾ ਚਾਹੀਦਾ ਵੀ ਕਿੱਥੇ ਜਾ ਕੇ ਮਿਲਾਂਗੇ। ਮੇਰੇ ਕੋਲ ਰੋਜ਼ ਆਉਂਦੇ, ਐਵਰੀ ਡੇ ਮੇਰੇ ਕੋਲ ਐਨ ਆਰ I ਆਉਂਦੇ, ਸਵੇਰੇ ਸ਼ਾਮੀ, ਮੈਂ ਸਭ ਦੇ ਕੇਸ ਜਿਹੜੇ ਹੱਲ ਕਰਦਾ।
ਹੁਣ ਅਸੀਂ ਚਮਰੌੜ ਦੇ ਇਸ ਮਿੰਨੀ ਗੋਆ ਦੀ ਗੱਲ ਵੀ ਦੋ ਤਿੰਨ ਸਵਾਲ ਤੁਹਾਨੂੰ ਕਰ ਲੈਣੇ। ਬੜੀ ਖੂਬਸੂਰਤ ਤਰੀਕੇ ਦੇ ਨਾਲ ਇਹ ਜਗ੍ਹਾ ਨੂੰ ਡਿਜ਼ਾਈਨ ਕੀਤਾ ਹੈਗਾ ਹੈਗਾ ਇਸ ਦੇ ਪਿੱਛੇ ਮੰਤਵ ਕੀ ਹੈਗਾ? ਐਨ ਆਰ ਆਈਜ਼ ਨੂੰ ਹੀ ਅਟਰੈਕਟ ਕਰਨਾ ਇੱਥੇ ਟੂਰਿਜ਼ਮ ਦੇ ਲਈ ਜਾਂ ਇਨਵੈਸਟਮੈਂਟ ਦੇ ਲਈ? ਸਰਕਾਰ ਦਾ ਪਲਾਨ ਕੀ ਹੈ?
ਨਹੀਂ, ਤਿੰਨੇ ਚੀਜ਼ਾਂ ਨੇ ਜਿਹੜੀਆਂ ਤੁਸੀਂ ਤਿੰਨੇ ਸ਼ਬਦ ਬੋਲੇ ਨਾ, ਟੂਰਿਜ਼ਮ ਲਈ ਜਿਹੜਾ ਇਨਵੈਸਟਮੈਂਟ ਕਰਨ ਬਾਹਰੋਂ ਆ ਕੇ, ਔਰ ਐਨ ਆਰ I ਵੀਰ ਸਾਡੇ ਬਹੁਤ ਆਉਣਾ ਚਾਹੁੰਦੇ ਆ, ਉਹਨਾਂ ਨੂੰ ਕਈ ਵਾਰ ਲੱਗਦਾ ਕਿ ਯਾਰ ਕਿੱਥੇ ਕਰਾਂਗੇ, ਜੀਟੀ ਰੋਡ ਤੇ ਜਗ੍ਹਾ ਨਹੀਂ ਮਿਲਦੀ, ਇੱਧਰ ਨਹੀਂ ਮਿਲਦੀ, ਕਿਉਂਕਿ ਅਸੀਂ ਹੁਣ ਤੱਕ ਜਿਹੜੀ ਹੈ ਵੀ ਸੱਚ ਆ ਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਤੇ ਆਮ ਤੌਰ ਤੇ ਪੰਜਾਬ ਬਾਰੇ ਕਿਹਾ ਜਾਂਦਾ ਕਿ ਇੱਥੇ ਕਣਕ ਪੈਦਾ ਹੁੰਦੀ ਹੈ ਜੀ, ਝੋਨਾ ਪੈਦਾ ਹੁੰਦਾ, ਗੰਨਾ, ਨਰਮਾ, ਫਸਲਾਂ ਨਾਲ ਜੋੜੇ ਜਾਂਦੇ, ਇੱਥੋਂ ਕਿ ਦੁੱਧ ਜਿਹੜਾ ਚਿੱਟਾ ਇਨਕਲਾਬ ਉਹ ਅਸੀਂ ਬੜਾ ਕੀਤਾ। ਪਰ ਆਹ ਚੀਜ਼ਾਂ ਜਿਹੜੀਆਂ ਸਰ, ਖੂਬਸੂਰਤ ਨਜ਼ਾਰੇ ਜਿਹੜੇ ਆ, ਸਾਡੇ ਪਹਾੜ, ਸਾਡੀਆਂ ਝੀਲਾਂ, ਸਾਡੇ ਡੈਮ, ਇਹ ਚੀਜ਼ਾਂ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ। ਅੱਜ ਪੂਰੀ ਦੁਨੀਆ ਦੇ ਵਿੱਚ ਮਾਨ ਸਾਹਿਬ ਨੇ ਦਿਖਾਤਾ ਕਿ ਆਹ ਵੀ ਸਾਡੇ ਕੋਲ ਹੈਗੇ ਸਰ, ਸਾਡੇ ਕੋਲ ਪਹਾੜ ਆ, ਝੀਲਾਂ ਨੇ, ਸਭ ਕੁਝ, ਜਿਹਨੂੰ ਮਿੰਨੀ ਗੋਆ ਕਹਿੰਦੇ ਆ, ਇਹਨੂੰ ਅਸੀਂ ਵੱਡੀ ਗੋਆ ਬਣਾ ਦੇਣਾ। ਤੁਸੀਂ ਦੇਖੋ ਬਹੁਤ ਸਾਰੇ ਲੋਕ, ਜਿੱਦਾਂ ਸੀਐਮ ਸਾਹਿਬ ਦੱਸ ਕੇ ਗਏ।
ਤੁਹਾਡੇ ਤੁਹਾਡੇ ਨਾਲ ਕਦੇ ਐਨ ਆਰ ਆਈਜ਼ ਨੇ ਗੱਲ ਕੀਤੀ ਇਸ ਬਾਰੇ ਕਿ ਪੰਜਾਬ ਦੇ ਵਿੱਚ ਵਾਟਰ ਸਪੋਰਟਸ ਜਾਂ ਐਨਵਾਇਰਮੈਂਟਲ ਇਸ ਤਰ੍ਹਾਂ ਦੇ ਚੰਗੇ ਐਨਵਾਇਰਮੈਂਟ ਦੇ ਵਿੱਚੋਂ ਇਨਵੈਸਟ ਕਰਨਾ ਚਾਹੁੰਦੇ ਨੇ, ਉਹਨਾਂ ਕੋਲ ਓਪਰਚੁਨਿਟੀ ਨਹੀਂ ਹੈਗੀ ਜਾਂ ਥਾਂ ਨਹੀਂ ਹੈਗੀ ਪੰਜਾਬ 'ਚ?
ਸਰ ਗੱਲ ਹੀ ਨਹੀਂ ਕੀਤੀ, ਮੈਂ ਕਈਆਂ ਨੂੰ ਦਿਖਾ ਕੇ ਖੜਿਆ, ਤਾਂ ਹੀ ਤੇ ਇੱਥੇ ਆਏ ਆ। ਉਹਨਾਂ ਨੂੰ ਕਿਹਾ ਜਗ੍ਹਾ ਦੇਖੋ ਪਹਿਲਾਂ, ਸਾਰੀ ਤੋੜ ਲੰਬੀ ਝੀਲ ਸਭ ਦਿਖਾ ਕੇ ਲਿਆਂਦੇ ਵੀ ਤੁਸੀਂ ਦੇਖੋ ਇਹਦੇ ਕੰਢੇ ਦੇ ਉੱਤੇ। ਇੱਥੇ ਜਿੱਥੇ ਆਪਾਂ ਖੜੇ ਆ ਨਾ, ਇੱਥੇ ਸ਼ਾਮ ਨੂੰ ਬਹੁਤ ਸਾਰੇ ਲੋਕ ਆਉਂਦੇ, ਪਠਾਨਕੋਟ ਵਗੈਰਾ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ ਦੇ, ਔਰ ਇੱਥੇ ਰੇਹੜੀਆਂ ਵਾਲੇ, ਇਹਨੂੰ ਮਿੰਨੀ ਗੋਆ ਗੋਆ ਤਾਂ ਹੀ ਕਹਿੰਦੇ ਆ। ਰੇਹੜੀਆਂ ਤੇ ਲੋਕ ਫਿਸ਼ ਬਣਾਉਂਦੇ ਆ, ਪਕੌੜੇ ਬਣਾਉਂਦੇ ਆ, ਬਹੁਤ ਕੁਝ ਇੱਥੇ ਖਾਂਦੇ ਆ। ਇਸ ਕਰਕੇ ਅਸੀਂ ਚਾਹੁੰਦੇ ਆ ਕਿ ਇਸ ਜਗ੍ਹਾ ਨੂੰ, ਸਾਡੇ ਕੋਲ ਬੜੀ ਪਿਆਰੀ ਜਗ੍ਹਾ ਹੈ, ਇਹਨੂੰ ਮਤਲਬ ਜਿਹੜਾ ਟੂਰਿਸਟ ਹੱਬ ਜਿਹੜਾ ਇੱਥੇ ਬਣਾਇਆ ਜਾਵੇ, ਲੋਕ ਆਉਣ ਸ਼ਾਂਤਮਈ ਮਾਹੌਲ ਦੇ ਵਿੱਚ, ਐਨਵਾਇਰਮੈਂਟ ਸਾਫ਼ ਹੈ, ਸਾਹਮਣੇ ਡਲਹੌਜੀ ਹੈ।
ਫਿਰ ਮੰਤਰੀਆਂ ਨੂੰ ਪਹਿਲੇ ਆਪ ਛੁੱਟੀਆਂ ਮਨਾਉਣ ਆਉਣਾ ਚਾਹੀਦਾ ਨਾ ਇੱਥੇ, ਲੋਕੀ ਦੇਖ ਕੇ ਇਨਸਪਾਇਰ ਹੋਣਗੇ ਵੀ ਇਸ ਲੈਵਲ ਦੀ ਜਗ੍ਹਾ ਹੈਗੀ ਹੈ ਕਿ ਮੰਤਰੀ ਆਪ ਵੀ ਜਾਂਦੇ ਆ।
ਨਹੀਂ ਨਹੀਂ, ਅਸੀਂ ਤਾਂ ਸਾਨੂੰ ਛੁੱਟੀ ਤੇ ਇੰਨੀ ਮਿਲਦੀ ਨਹੀਂ, ਪਰ ਇੱਕ ਦੋ ਵਾਰ ਦਿਨੇ ਦਿਨੇ ਮੈਂ ਦੇਖ ਕੇ ਗਿਆ।
ਅੱਛਾ,
ਹਾਂ, ਮੈਂ ਦੇਖ ਕੇ ਗਿਆ, ਆਪਣੀ ਵਾਈਫ ਦੇ ਨਾਲ ਦੇਖ ਕੇ।
ਐਨ ਆਰ I interest show ਕਰ ਰਹੇ ਨੇ ਇਨਵੈਸਟ ਕਰਨ ਤੇ।
ਬਿਲਕੁਲ ਕਰ ਰਹੇ, ਮੈਂ ਦਿਖਾ ਕੇ ਖੜਿਆ ਕਈਆਂ ਨੂੰ। ਹਾਂ, ਉਹ ਕਰ ਰਹੇ ਆ, ਕਰਨਗੇ, ਇਹ ਤੇ ਵਿਚਾਰ ਕਰ ਰਹੇ ਆ ਵੀ ਕਰਨਗੇ। ਕੁਝ ਬੰਦਿਆਂ ਨੂੰ ਇਹ ਹੋਟਲ ਲਈ ਆਪਣੀਆਂ ਸਾਈਡਾਂ ਲੱਭਦੇ ਫਿਰਦੇ ਆ ਕਿ ਅਸੀਂ ਇੱਥੇ ਹੋਟਲ ਬਣਾ ਸਕਦੇ ਆ ਪੂਰਾ। ਜਿਹਨੇ ਪੈਸੇ ਲਾਉਣੇ ਉਹਨੇ ਕਈ ਚੀਜ਼ਾਂ ਤੁਹਾਨੂੰ ਪਤਾ ਸਰਚ ਕਰਨੀਆਂ ਹੁੰਦੀਆਂ। ਪਰ ਮੇਰਾ ਖਿਆਲ ਹੈ ਬਹੁਤ ਮਾਨ ਸਾਹਿਬ ਦੀ ਮਤਲਬ ਜਿਹੜਾ ਉਹ ਬੂਟਾ ਲਾ ਰਹੇ ਨਾ ਇੱਥੇ, ਇਹ ਸਾਰਾ ਬੂਟਾ ਲੱਗਾ ਮਿਨੀ ਗੋਆ ਦਾ, ਉਹਨਾਂ ਕਿਹਾ ਵੱਡਾ ਗੋਆ ਬਣ ਜੂ, ਜਲਦੀ ਬਣ ਜੂਗਾ।
ਆਖਰੀ ਸਵਾਲ ਧਾਲੀਵਾਲ ਸਾਹਿਬ, ਜਾਂਦੇ ਜਾਂਦੇ ਬਿਲਕੁਲ ਆਖਰੀ ਸਵਾਲ ਹੈਗਾ।
ਚੰਡੀਗੜ੍ਹ ਦੇ ਵਿੱਚ ਮੇਅਰ ਇਲੈਕਸ਼ਨ ਨੂੰ ਲੈ ਕੇ ਜੋ ਕੁਝ ਹੋਇਆ, ਪਾਰਟੀ ਨੇ ਬਹੁਤ ਵਿਰੋਧ ਕੀਤਾ ਕਿ ਸਾਡੇ ਨਾਲ ਧੱਕਾ ਕੀਤਾ ਗਿਆ ਹੈਗਾ, bjp ਨੇ ਧੱਕਾ ਕੀਤਾ। ਹੁਣ ਬਨਵਾਰੀ ਲਾਲ ਪੁਰੋਹਿਤ ਨੇ ਅਸਤੀਫਾ ਦੇ ਦਿੱਤਾ ਇਹ ਕਹਿ ਕੇ ਮੇਰੇ ਪਰਸਨਲ ਰੀਜ਼ਨ ਹੈਗੇ ਆ। ਪਾਰਟੀ ਕਿਵੇਂ ਦੇਖ ਰਹੀ ਹੈ? ਕਿਉਂਕਿ ਤੁਹਾਡੀ ਪਾਰਟੀ ਦੇ ਨਾਲ ਤੇ ਬੜਾ ਕਨਫਲਿਕਟ ਰਿਹਾ ਔਰ ਤੁਹਾਡੀ ਸਰਕਾਰ ਇਹ ਕਹਿੰਦੀ ਰਹੀ ਹੈ ਕਿ ਗਵਰਨਰ ਸਾਨੂੰ ਕੰਮ ਨਹੀਂ ਕਰਨ ਦਿੰਦੇ।
ਮੈਂ ਮੈਂ ਤੁਹਾਡੇ ਕੋਲ ਸੁਣਿਆ ਜੇ ਕਿ ਉਹਨਾਂ ਨੇ ਅਸਤੀਫਾ ਦੇ ਦਿੱਤਾ। ਪਾਰਟੀ ਦੀ ਸਟੇਟਮੈਂਟ ਹੁਣੇ ਆਊਗੀ, ਪਾਰਟੀ ਇਹਦੇ ਬਾਰੇ ਕੀ ਸਮਝਦੀ ਆ। ਪਰ ਜੋ ਚੰਡੀਗੜ੍ਹ ਦੇ ਵਿੱਚ bjp ਨੇ ਕੀਤਾ ਸਰ, ਉਹ ਐਡੀ ਵੱਡੀ ਗੁੰਡਾਗਰਦੀ ਕੀਤੀ, ਵੋਟਾਂ ਚੋਰੀ ਕੀਤੀਆਂ, ਪੂਰੀ ਦੁਨੀਆ ਨੇ ਦੇਖਿਆ ਚੰਡੀਗੜ੍ਹ ਦੇ ਵਿੱਚ ਜੋ ਕੁਝ ਉਹਨਾਂ ਨੇ ਕੀਤਾ ਸਰ ਮੇਅਰ ਦੀ ਇਲੈਕਸ਼ਨ ਦੇ ਵਿੱਚ।
ਪਰ ਤੁਹਾਨੂੰ ਲੱਗਦਾ ਕੀ ਹੈ ਕਿ ਕਿ ਬਨਵਾਰੀ ਲਾਲ ਪੁਰੋਹਿਤ ਨੂੰ bjp ਨੇ ਹਟਾਇਆ ਹੈਗਾ ਜੋ ਕੁਝ ਚੰਡੀਗੜ੍ਹ 'ਚ ਹੋਇਆ, ਜਾਂ ਉਹ ਪਰਸਨਲ ਰੀਜ਼ਨ ਕਹਿ ਕੇ ਹਟੇ? ਤੁਸੀਂ ਅਸੈਸ ਕਿਵੇਂ ਕਰਦੇ ਹੋ ਇਸ ਚੀਜ਼ ਨੂੰ?
ਮੈਨੂੰ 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 ਘੰਟੇ ਕੁ ਬਾਅਦ ਆਪਾਂ ਗੱਲ ਕਰਾਂਗੇ ਨਾ ਜਦੋਂ, ਫਿਰ ਮੈਨੂੰ ਪਤਾ ਲੱਗ ਜੂਗਾ ਵੀ ਹਟਾਇਆ ਕਿ ਆਪ ਚਲਾ ਗਿਆ। ਕੁਝ ਵੀ ਹੋਵੇ, ਮਤਲਬ ਗੱਲ ਇਹ ਹੈ ਕਿ ਚੰਡੀਗੜ੍ਹ ਕੇ ਕਰਕੇ ਜੇ ਉਹਨਾਂ ਨੂੰ ਹਟਾਇਆ ਤੇ ਫਿਰ ਤਾਂ ਮੈਂ ਕਹਿੰਦਾ ਹੋਰ ਗੱਲ ਹੈ। ਬਟ ਜੋ ਮੈਂ ਤੁਹਾਨੂੰ ਇਹ ਗੱਲ ਕਹਿ ਦਿਆਂ,
ਆਮ ਆਦਮੀ ਪਾਰਟੀ ਲਈ ਠੀਕ ਹੈ ਬਨਵਾਰੀ ਲਾਲ ਪੁਰੋਹਿਤ ਹਟ ਗਏ, ਤੁਹਾਡੇ ਲਈ ਤੁਹਾਡਾ ਤਾਂ ਬੜਾ ਕਨਫਲਿਕਟ ਰਿਹਾ ਉਹਨਾਂ ਨਾਲ।
ਉਹ ਸਾਡੇ ਲਈ ਸੁਣੋ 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 ਸੁਣੋ, ਗਵਰਨਰ is governor, ਕੋਈ ਆ ਜਾਏ, ਸਾਨੂੰ ਕੀ ਹੈ ਜੀ, ਸਾਡੀ ਤੇ ਸਰਕਾਰ ਬਲ ਮਹਾਰਾਜ ਦੀ ਕਿਰਪਾ, ਪੂਰਾ ਪੰਜਾਬੀ ਭਗਵੰਤ ਮਾਨ ਜੀ ਦੇ ਨਾਲ ਨੇ। ਗਵਰਨਰ ਆਉਂਦੇ ਆ, ਜਾਂਦੇ ਆ, ਬਦਲ ਜਾਂਦੇ ਆ।
ਨਹੀਂ ਨਹੀਂ, ਇਹ ਤੇ ਧਾਲੀਵਾਲ ਸਾਹਿਬ ਇਸ ਲਈ ਕਹਿ ਰਹੇ ਨਾ ਕਿਉਂਕਿ ਗਵਰਨਰ ਨੇ ਜਿੰਨੇ ਪੰਜਾਬ 'ਚ ਦੌਰੇ ਕੀਤੇ, ਡਰੱਗਸ ਨੂੰ ਲੈ ਕੇ, ਮਾਈਨਿੰਗ ਨੂੰ ਲੈ ਕੇ ਗੱਲਾਂ ਕਰਦੇ ਰਹੇ, ਫਿਰ ਤੁਹਾਡੀ ਸਰਕਾਰ ਨੂੰ ਵੀ ਬਹੁਤ ਟਾਰਗੇਟ ਕੀਤਾ ਔਰ ਤੁਹਾਡੇ ਤੇ ਸਰਕਾਰ ਨੇ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹੀ ਸੀਗੀ ਕਿ ਸਾਨੂੰ ਕੰਮ ਨਹੀਂ ਕਰਨ ਦੇ ਰਹੇ।
ਅਸੀਂ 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 ਤਾਂ ਉਹਨਾਂ ਨੂੰ ਕਿਹਾ ਬਾਬਿਓ, ਟਾਰਗੇਟ ਕਰਨ ਦੀ ਬਜਾਏ bjp 'ਚ ਸ਼ਾਮਲ ਹੋ ਜਾਓ।
ਸੋ ਇਹ ਸਨ ਕੁਲਦੀਪ ਸਿੰਘ ਧਾਲੀਵਾਲ, N R I affairs ਦੇ ਮਿਨਿਸਟਰ, ਜਿਨ੍ਹਾਂ ਨੇ ਇਹ ਦੱਸਿਆ ਕਿ ਪੰਜਾਬ ਦੇ ਐਨ ਆਰ ਆਈਜ਼ ਇਸ ਤਰ੍ਹਾਂ ਦੇ ਥਾਵਾਂ ਤੇ ਇਨਵੈਸਟ ਕਰਨ ਨੂੰ ਵੀ ਤਿਆਰ ਨੇ। ਇੱਕ ਟੂਰਿਜ਼ਮ ਦੀ ਇੱਕ ਬਿਹਤਰ ਡੈਸਟੀਨੇਸ਼ਨ ਪੰਜਾਬ ਸਰਕਾਰ ਨੇ ਡਿਵੈਲਪ ਕੀਤੀ ਹੈ ਕਿ ਦਾਅਵਾ ਕਰ ਰਹੇ ਨੇ ਕਿ ਆਉਂਦੇ ਦਿਨਾਂ ਦੇ ਵਿੱਚ ਬਹੁਤ ਸਾਰੇ ਐਨ ਆਰ ਆਈਜ਼ ਇਸ ਨੂੰ ਇਸ ਵਾਟਰ ਸਪੋਰਟਸ ਵਾਲੀ ਥਾਂ ਵਰਗੀਆਂ ਥਾਵਾਂ ਤੇ ਇਨਵੈਸਟ ਵੀ ਕਰਨਗੇ ਤੇ ਪੰਜਾਬ ਦੇ ਵਿੱਚ ਹੋਰ ਵੀ ਐਨ ਆਰ ਆਈਜ਼ ਜਿਹੜੇ ਨੇ ਇਨਵੈਸਟ ਕਰਨ ਦੇ ਲਈ ਆ ਰਹੇ ਨੇ। ਖਾਸ ਤੌਰ ਤੇ ਬਨਵਾਰੀ ਲਾਲ ਪੁਰੋਹਿਤ ਦੇ ਅਸਤੀਫੇ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਹਾਲਾਂਕਿ ਕੁਝ ਸਾਫ਼ ਬਿਆਨ ਨਹੀਂ ਦਿੱਤਾ ਕੁਲਦੀਪ ਸਿੰਘ ਧਾਲੀਵਾਲ ਨੇ, ਪਰ ਉਹ ਇੰਨਾ ਜ਼ਰੂਰ ਕਹਿੰਦੇ ਨੇ ਕਿ ਉਹਨਾਂ ਨੂੰ bjp ਦੇ ਵਿੱਚ ਸ਼ਾਮਿਲ ਹੋ ਜਾਣਾ ਚਾਹੀਦਾ ਸੀ। ਹਾਲਾਂਕਿ ਉਹ bjp ਦੇ ਹੀ ਨਾਲ ਜੁੜੇ ਹੋਏ ਲੀਡਰ ਹੈਗੇ ਨੇ, ਪਰ ਪਾਰਟੀ ਫਿਲਹਾਲ ਅਜੇ ਤੱਕ ਆਮ ਆਦਮੀ ਪਾਰਟੀ ਬਨਵਾਰੀ ਲਾਲ ਪੁਰੋਹਿਤ ਦੇ ਅਸਤੀਫੇ ਨੂੰ ਲੈ ਕੇ ਕੋਈ ਸਪਸ਼ਟ ਰਾਏ ਜਿਹੜੀ ਹੈ ਉਹ ਨਹੀਂ ਦੇ ਰਹੀ। ਕੈਮਰਾਮੈਨ ਮੁਕੇਸ਼ ਦੇ ਨਾਲ ਪਮਿਲ ਭਾਟੀਆ, ਧਾਰ ਕਲਾਂ, ਪਠਾਨਕੋਟ।